ਮਾਮਲਾ?
ਆਹ ਜਿਹੜਾ ਮਾਮਲਾ ਹੈਗਾ ਆ, ਜਲੰਧਰ ਕਮਿਸ਼ਨਰੇਟ ਵੱਲੋਂ ਜਿਹੜਾ ਚੋਰੀ ਔਰ ਸਨੈਚਿੰਗ ਦੇ ਖਿਲਾਫ ਜਿਹੜੀ ਸਾਡੀ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸੇ ਦੇ ਤਹਿਤ ਹੀ ਜਿਹੜੇ ਥਾਣਾ ਡਿਵੀਜ਼ਨ ਨੰਬਰ 5 ਦੀ ਪੁਲਿਸ ਨੇ ਜਿਹੜਾ ਇੱਕ ਗਰੋਹ ਫੜਿਆ ਹੈਗਾ, ਜਿਹਦੇ ਵਿੱਚ ਜੋ ਕਿ ਮੋਟਰਸਾਈਕਲ ਦੀ ਚੋਰੀ ਕਰਦਾ ਸੀਗਾ ਔਰ ਉਹਦੇ ਨਾਲ ਕਬਾੜੀਏ ਨੂੰ ਮਿਲ ਕੇ ਉਹਨੂੰ ਉਹ ਵੇਚ ਦਿੰਦੇ ਸੀਗੇ। ਤੋ ਇਹਦੇ 'ਚ ਅਸੀਂ ਇੱਕ ਜਿਹੜਾ ਪਰਚਾ ਹੈਗਾ 96 ਨੰਬਰ 302 BNS division number 5 ਅਸੀਂ ਦਰਜ ਕੀਤਾ ਹੈਗਾ। ਉਹਦੇ 'ਚ ਅਸੀਂ ਜਿਹੜਾ ਪੂਰਾ ਟੈਕਨੀਕਲ ਹਿਊਮਨ ਇੰਟ ਲਾ ਕੇ ਅਸੀਂ ਇੱਕ ਬੰਦਾ ਜਿਹੜਾ ਹੈਗਾ ਰੋਹਿਤ, ਉਹਦੇ ਨਾਲ ਦੋਸਤੀ ਸੁਮਿਤ, ਜਿਹੜੇ ਦੋ ਬੰਦੇ ਅਸੀਂ ਫੜੇ ਹੈਗੇ। ਸੁਮਿਤ ਜਿਹੜਾ ਹੈਗਾ ਆ ਕਬਾੜੀਏ ਦੇ ਕੰਮ ਕਰਦਾ ਹੈਗਾ, ਰੋਹਿਤ ਮੋਟਰਸਾਈਕਲਾਂ ਨੂੰ ਚੱਕਦਾ ਹੈਗਾ ਔਰ ਸੁਮਿਤ ਹੈ ਉਹਨੂੰ ਡਿਸਪੋਜ਼ ਕਰਦਾ ਹੈਗਾ। ਤੋ ਅਸੀਂ ਰੋਹਿਤ ਔਰ ਸੁਮਿਤ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਹੈਗਾ। ਇਹਦੇ 'ਚ ਜਿਹੜੇ ਰੋਹਿਤ ਦੇ ਜਿਹੜੇ ਪਾਸ 'ਚ ਜਿਹੜੇ ਮੁਕੱਦਮੇ ਹੈਗੇ, ਉਹ ਤਿੰਨ ਮੁਕੱਦਮੇ ਰੋਹਿਤ ਤੇ ਪੁਰਾਣੇ ਮੁਕੱਦਮੇ ਜਿਹੜੇ ਦਰਜ ਹੈਗੇ। ਇਹਦੇ ਵਿੱਚ ਅਸੀਂ ਜਿਹੜੀ ਮੋਟਰਸਾਈਕਲ ਡਿਸਪੋਜ਼ ਕਰਤੀਆਂ ਗਈਆਂ ਸੀਗੀ, ਉਹਦੇ ਵਿੱਚ ਅਸੀਂ ਲਗਭਗ 70,000 ਰੁਪਏ ਜਿਹੜੀ ਰਿਕਵਰੀ ਇਹਦੇ 'ਚ ਕੀਤੀ ਹੈਗੀ। ਇਸ ਤੋਂ ਇਲਾਵਾ ਅਸੀਂ ਫਰਦਰ ਇਹਨਾਂ ਦੀ ਪੁੱਛਗਿੱਛ ਕਰ ਰਹੇ ਹੈਗੇ ਔਰ ਫਰਦਰ ਜਿਹੜੇ ਵੀ ਤਫਤੀਸ਼ ਦੇ ਵਿੱਚ ਸਾਹਮਣੇ ਆਏਗਾ, ਉਸ ਹਿਸਾਬ ਨਾਲ ਜਿਹੜਾ ਹੈਗਾ ਫਰਦਰ ਇਹਨਾਂ ਤੇ ਜਿਹੜਾ ਐਕਸ਼ਨ ਹੈ ਉਹ ਲਵਾਂਗੇ।